ਜਿਹੜਾ ਸਾਡਾ ਜੈਤੋ ਦਾ ਹਲਕਾ ਨਹੀਂ, ਪੂਰੇ ਪੰਜਾਬ 'ਚ ਜਿਹੜੀ ਕਿਸਾਨ ਆ, ਜਿਹੜੀ ਫਸਲ ਕਣਕ ਦੀ ਤਬਾਹ ਹੋ ਚੁੱਕੀ ਹੈ। ਬਾਕੀ ਮਾੜਾ ਮੋਟਾ ਕੋਈ ਸਿੱਟਾ ਬਚਿਆ ਵਾ ਨਾ ਗੜਿਆਂ ਦੀ ਮਾਰ ਤੋਂ, ਉਹ ਪਾਣੀ 'ਚ ਡੁੱਬ ਕੇ ਕਣਕ ਕਾਲੀ ਹੋ ਚੁੱਕੀ ਆ। ਜੇ ਤਾਂ ਆਪਾਂ ਇਹਨਾਂ ਪਟਵਾਰੀਆਂ ਤੌਰ ਤੇ ਜਾਂ ਆਪਾਂ ਲਿਖਤੀ ਰੂਪ ਤੇ ਚੱਲੀਏ, ਅੱਠਾਂ ਦਿਨਾਂ 'ਚ ਪੈਸੇ ਨਹੀਂ ਮਿਲਣੇ। ਜੇ ਤੁਸੀਂ ਹਾਲਾਤ ਦੇਖ ਲਓ, ਕਿਸੇ ਦੇ ਨਾ ਤਾਂ ਘਰੇ ਦਾਣੇ ਆ, ਤੇ ਜੇ ਖੇਤ ਜਾਂਦੇ ਆ ਖੇਤ ਕੁਛ ਹੈ ਨਹੀਂਗਾ। ਜਿਹੜੇ ਕੋਈ ਪੱਠੇ ਸੀ ਉਹ ਖਤਮ ਹੋ ਚੁੱਕੇ ਆ, ਉਹ ਦੁੱਗਣਾ ਖਰਚਾ ਪੈ ਚੁੱਕਿਆ। ਬਾਕੀ ਸਾਡੇ ਜਿਹੜੇ ਬੱਚਿਆਂ ਨੇ ਅੱਜ ਅਸੀਂ ਦਾਖਲੇ ਭਰਨੇ ਸ਼ੁਰੂ ਕਰਨੇ ਸੀਗੇ, ਉਹਨਾਂ ਕੋਲੇ ਪੈਸੇ ਹੈ ਨਹੀਂਗੇ। ਜਿਹੜੇ ਤੁਸੀਂ ਐਲਾਨ ਕੀਤਾ ਵੀ ਪੰਦਰਾਂ ਹਜ਼ਾਰ ਰੁਪਈਆ ਦੇਣਾ, ਇਹ ਨਗਦ ਨਾਲ ਦੀ ਨਾਲ ਦਿੱਤਾ ਜਾਵੇ। ਗੜੇ ਨੇ ਐਡੀ ਭੈੜੀ ਹਾਲਤ ਕੀਤੀ ਹੈ, ਸਾਡੇ ਜਿਹੜੇ ਦਰਖਤ ਸੀ ਨਾ, ਦਰਖਤ ਦੇਖੋ, ਦਰਖਤ ਵੀ ਵਿੱਚ ਟੋਏ ਬਣੇ ਪਏ ਆ।
ਨਾ ਸਾਡੇ ਖੇਤਾਂ 'ਚ ਆ ਘਰ ਜੀ, ਸਾਰਿਆਂ ਦੇ ਘਰਾਂ 'ਚ ਭਮੱਕੜ ਵਗੈਰਾ ਕੋਈ ਹੋਰ ਨਿੱਕੇ ਨਿੱਕੇ ਜੀ ਆਉਣ ਵੀ ਲੱਗ ਗਏ ਆ। ਇੰਨਾ ਗੰਦਾ ਦਾ ਪਾਣੀ ਹੋ ਗਿਆ ਜੀ, ਕਾਲਾ ਪਾਣੀ ਹੋ ਗਿਆ ਇਹਦੇ ਵਿੱਚ।
ਜਿਹੜੀ ਅੱਜ ਆਪਣੇ ਤੇ ਆਫਤ ਆਈ ਹੈ, ਜਿਹੜਾ ਆਪਣੇ ਕੁਦਰਤ ਦਾ ਕਹਿਰ ਢਿਆ, ਜਿਹੜੀ ਆਪਣੇ ਘਰੇ ਅੱਜ ਕਣਕ ਨਹੀਂ ਬਚੀ, ਨਾ ਖੇਤ ਬਚੀ ਨਾ ਘਰੇ ਬਚੀ ਹੈ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਪਿਛਲੇ ਦਿਨ ਗੜੇਮਾਰੀ ਹੁੰਦੀ ਹੈ, ਕਿਸਾਨਾਂ ਦੇ ਹੁੰਦੇ ਨੁਕਸਾਨ ਬਹੁਤ ਜ਼ਿਆਦਾ, ਤੇ ਅੱਜ ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮਾਲਵਾ ਕਿਸਾਨ ਯੂਨੀਅਨ ਦੇ ਸੂਬਾ ਸਕੱਤਰ ਨਛੱਤਰ ਸਿੰਘ ਜੀ ਸਾਡੇ ਨਾਲ ਨੇ। ਸਾਰੀ ਜਾਣਕਾਰੀ ਲਵਾਂਗੇ, ਨਛੱਤਰ ਸਿੰਘ ਤੋਂ ਪੁੱਛਾਂਗੇ ਵੀ ਤੁਹਾਡੇ ਏਰੀਏ ਦਾ ਕਿੰਨਾ ਕੁ ਨੁਕਸਾਨ ਹੋਇਆ, ਕੀ ਕੁਝ ਹੋਇਆ ਤੇ ਜਿਹੜੀਆਂ ਅੱਗੇ ਜਥੇਬੰਦੀਆਂ ਕੀ ਕੁਝ ਕਰਨ ਜਾ ਰਹੀਆਂ ਤੇ ਸਰਕਾਰ ਵੱਲੋਂ ਭਰੋਸਾ ਦਵਾਇਆ ਜਾ ਰਿਹਾ ਤੇ ਕਿਸਾਨਾਂ ਦੇ ਨਾਲ ਜਥੇਬੰਦੀਆਂ ਵੀ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਜਾਂ ਨਾ ਖੜੀਆਂ, ਉਹ ਆਪਾਂ ਸਾਰੀ ਜਾਣਕਾਰੀ ਨਛੱਤਰ ਸਿੰਘ ਤੋਂ ਲੈਣੇ ਆ। ਬਾਬਾ ਜੀ,
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਛੱਤਰ ਸਿੰਘ ਜੈਤੋ, ਬੀਕੇਯੂ ਏਕਤਾ ਸੂਬਾ ਜਨਰਲ ਸਕੱਤਰ ਪੰਜਾਬ। ਸਭ ਤੋਂ ਪਹਿਲਾਂ ਸਾਡੇ ਪੱਤਰਕਾਰ ਵੀਰ ਅਵਤਾਰ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਕਿਸਾਨਾਂ ਦੀ ਆਵਾਜ਼ ਤਾਂ ਤਾਈਂ ਸੈਂਟਰ ਸਰਕਾਰਾਂ ਤਾਈਂ, ਪੰਜਾਬ ਸਰਕਾਰ ਤਾਈਂ ਪਹੁੰਚਾਉਣੇ ਆ।
ਧੰਨਵਾਦ ਜੀ।
ਬਾਕੀ ਰਹਿ ਗਿਆ ਜਿਹੜਾ ਤੁਸੀਂ ਪੁੱਛ ਰਹੇ ਆ ਵੀ ਕਣਕਾਂ ਦਾ ਕਿੰਨਾ ਨੁਕਸਾਨ, ਜਿਹੜਾ ਸਾਡਾ ਜੈਤੋ ਦਾ ਹਲਕਾ ਨਹੀਂ, ਪੂਰੇ ਪੰਜਾਬ 'ਚ ਜਿਹੜੀ ਕਿਸਾਨ ਆ, ਜਿਹੜੀ ਫਸਲ ਕਣਕ ਦੀ ਤਬਾਹ ਹੋ ਚੁੱਕੀ ਹੈ। ਤੁਸੀਂ ਦੇਖ ਚੁੱਕੇ ਆ, ਸਾਡੇ ਮਗਰਾ ਦੇਖ ਲਓ, ਜਿਹੜੀ ਨਾਲ ਤਾਂ ਕਣਕ ਦਬੀ ਪਈ ਹੈ, ਨਾਲ ਜਿਹੜੇ ਕੜੇ ਮਾਰੇ ਛਿੱਟੇ ਹੋ ਕੇ ਤੇ ਜਿਹੜੀ ਬਾਕੀ ਮਾੜਾ ਮੋਟਾ ਕੋਈ ਸਿੱਟਾ ਬਚਿਆ ਵਾ ਨਾ ਗੜਿਆਂ ਦੀ ਮਾਰ ਤੋਂ, ਉਹ ਪਾਣੀ 'ਚ ਡੁੱਬ ਕੇ ਕਣਕ ਕਾਲੀ ਹੋ ਚੁੱਕੀ ਆ। ਉਹ
ਜੀ ਨਛੱਤਰ ਸਿੰਘ ਜੀ, ਪੰਜਾਬ ਸਰਕਾਰ ਵੱਲੋਂ ਇਹ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਤੇ ਵੀ ਸ਼ਾਂਤਮਈ ਨਾਲ ਰਹਿਣ ਕਿਸਾਨ, ਜਿਹੜਾ ਤੁਹਾਨੂੰ ਮੁਆਵਜ਼ਾ ਜਾਣੀ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਾਣੀ ਕਿ ਦਿੱਤਾ ਜਾਊਗਾ, ਜਾਣੀ ਕਿ ਖਾਤਿਆਂ 'ਚ ਆ ਜਾਊਗਾ, ਚੈੱਕ ਦਿੱਤੇ ਜਾਣਗੇ ਕਿਸਾਨਾਂ ਨੂੰ, ਤੇ ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਪੰਜਾਬ ਸਰਕਾਰ, ਮਾਨ ਸਰਕਾਰ ਨੇ ਕਿਹਾ ਵੀ ਅਸੀਂ ਪੰਦਰਾਂ ਹਜ਼ਾਰ ਰੁਪਈਆ ਕਿਸਾਨ ਨੂੰ ਦੇਵਾਂਗੇ, ਵੀ ਅੱਠਾਂ ਦਿਨਾਂ 'ਚ ਦੇਵਾਂਗੇ। ਜੇ ਤਾਂ ਆਪਾਂ ਇਹਨਾਂ ਪਟਵਾਰੀਆਂ ਤੌਰ ਤੇ ਜਾਂ ਆਪਾਂ ਲਿਖਤੀ ਰੂਪ ਤੇ ਚੱਲੀਏ, ਅੱਠਾਂ ਦਿਨਾਂ 'ਚ ਪੈਸੇ ਨਹੀਂ ਮਿਲਣੇ। ਜੇ ਅੱਠਾਂ ਦਿਨਾਂ 'ਚ ਦੇਣੇ ਆ ਤਾਂ ਇਹਦਾ ਹੱਲ ਕੀ? ਅਸੀਂ ਜਥੇਬੰਦੀਆਂ ਨੇ ਰੌਲਾ ਪਾਇਆ ਸੀ, ਐਸਡੀਐਮ ਨੂੰ ਕਿਹਾ, ਤਹਿਸੀਲਦਾਰ ਨੂੰ ਕਿਹਾ। ਸਾਡੇ ਪਿੰਡ ਦੀ ਸੱਥਾਂ 'ਚ ਤਹਿਸੀਲਦਾਰ ਸਾਹਿਬ ਹੋ ਗਏ, ਪਟਵਾਰੀ ਹੋ ਗਏ ਹਲਕੇ ਦੇ, ਐਸਡੀਐਮ ਹੋ ਗਿਆ, ਤੇ ਜਿਹੜੇ ਚੈੱਕ ਭਗਵੰਤ ਮਾਨ ਨੇ ਦੇਣੇ ਆ, ਪੈਸੇ ਦੇਣੇ ਆ, ਉਹ ਨਾਲ ਦੀ ਨਾਲ ਉੱਥੇ ਚੈੱਕ ਜਾਰੀ ਰੱਖਣ, ਸਾਡੇ ਕਿਸਾਨਾਂ ਨੂੰ ਬੁਲਾਉਣ ਵੀ ਆਹ ਵਾਹਣ ਤੇਰਾ, ਸਾਹਮਣੇ ਪਤਾ ਹੋਊਗਾ ਵੀ ਇਹ ਗੜੇਮਾਰੀ ਹੋਈ ਵੀ ਹੈ, ਕਣਕ ਮਰੀ ਵੀ ਹੈ, ਚੱਕ ਕੇ ਕਿਹਦਾ ਨਾਮ, ਇਹਨੂੰ ਚੈੱਕ ਕੱਟ ਕੇ ਦੇ ਦੇਣ। ਉਸ ਤੋਂ ਬਾਅਦ ਜਿਵੇਂ ਪਿਛਲੇ ਵਾਰ ਵੀ ਗੜੇਮਾਰੀ ਹੋਈ ਸੀਗੀ, ਸਾਡੇ ਹੋਇਆ ਕੀ ਹੈ, ਜਿਹੜੇ ਠੇਕਿਆਂ ਤੇ ਵਾਹਣ ਕਿਸਾਨ ਵਿਚਾਰੇ ਲੈਂਦੇ ਆ, ਉਹ ਰਹਿ ਜਾਂਦੇ ਆ, ਉਹ ਜਿਹੜਾ ਮਾਲਕ ਪੈਸੇ ਨਹੀਂ ਦੇ ਰਿਹਾ। ਇੱਥੇ ਵੀ ਜਦੋਂ ਸਾਰੇ ਸੱਥ ਸਾਡੇ ਬੰਦੇ ਬੈਠੇ ਹੋਣਗੇ, ਉਹ ਦੱਸਣਗੇ ਵੀ ਇਹਦੇ ਕੋਲੇ ਠੇਕੇ ਤੇ ਆ।
ਨਹੀਂ, ਤੁਹਾਡੀ ਗੱਲ ਵਿੱਚ ਕੱਟਦਾ ਮੈਂ, ਸੱਥ ਦੇ ਵਿੱਚ ਤੇ ਉਹ ਜਾਣੀ ਕਿ ਜਿਹੜੇ ਅਫਸਰ ਆ ਖੇਤ ਦੇ ਵਿੱਚ ਆਉਣ, ਖੇਤ ਦੇ ਵਿੱਚ ਆ ਕੇ ਵੇਖਣ, ਜਾਇਜ਼ਾ ਲੈਣ ਵੀ ਕਿਹੜੇ ਦੀ ਕਿੰਨੇ ਪਰਸੈਂਟ ਫਸਲ ਨੁਕਸਾਨੀ ਗਈ ਆ, ਖੇਤ ਦੇ ਵਿੱਚ ਆ ਕੇ ਦੇਣ। ਤੁਹਾਡਾ ਕਹਿੰਦਾ ਭਾਵੇਂ ਆ?
ਨਹੀਂ ਨਹੀਂ, ਮੇਰਾ ਕਹਿਣ ਦਾ ਮਤਲਬ ਜਿਹੜੇ ਸੱਥਾਂ 'ਚ ਜਦੋਂ ਸਾਰੇ ਸਾਡੇ ਕਿਸਾਨਾਂ ਦੀ ਆਵਾਜ਼ ਸੁਣੀ ਗਈ, ਸਾਡੇ ਕਿਸਾਨ ਇਕੱਠੇ ਹੋ ਗਏ, ਉਸ ਤੋਂ ਬਾਅਦ ਪਟਵਾਰੀਆਂ ਦੇ ਡਿਊਟੀਆਂ ਲਾਉਣ ਸਰਕਲ ਦੇ ਮੁਤਾਬਕ ਵੀ ਆਹ ਫਲਾਨੀ ਪੱਤੀ ਦਾ ਇੱਧਰਲੀ ਪੱਤੀ ਇੱਥੇ ਜਾਊਗਾ, ਉੱਥੇ ਜਾਵਾਂ ਜਿਹੜੇ ਜਿੱਥੇ ਆਪਣੇ ਖੇਤ ਹੋ ਗਏ, ਖੇਤ ਦੇ ਵਿਚਾਲੇ ਇੱਕ ਜਰੀਆ ਹੋ ਗਿਆ, ਜਾਂ ਕੋਈ ਉੱਥੇ ਬਹਿ ਜਾਊ ਪਟਵਾਰੀ ਆ ਕੇ, ਉੱਥੇ ਸਾਡੇ ਕਿਸਾਨ ਇਕੱਠੇ ਹੋ ਜਾਣਗੇ, ਉੱਥੇ ਨਾਲ ਦੀ ਨਾਲ ਉਹਨਾਂ ਨੂੰ ਚੈੱਕ ਦਿੱਤੇ ਜਾਣ।
ਜੀ
ਜੇ ਜਲਦ ਤੋਂ ਜਲਦ ਸਾਡੇ ਕਿਸਾਨਾਂ ਦੀ ਬਾਂਹ ਫੜਨੀ ਹੈ। ਇਹਦਾ ਕਾਰਨ ਕੀ ਹੁੰਦਾ, ਜਿਹੜੇ ਸਾਡੇ ਕਿਸਾਨ ਹੈ, ਅੱਜ ਤੁਸੀਂ ਹਾਲਾਤ ਦੇਖ ਲਓ, ਕਿਸੇ ਦੇ ਨਾ ਤਾਂ ਘਰੇ ਦਾਣੇ ਹੈ, ਤੇ ਜੇ ਖੇਤ ਜਾਂਦੇ ਆ ਖੇਤ ਕੁਛ ਹੈ ਨਹੀਂਗਾ, ਜਿਹੜੇ ਕੋਈ ਪੱਠੇ ਸੀ ਉਹ ਖਤਮ ਹੋ ਚੁੱਕੇ ਆ, ਉਹ ਦੁੱਗਣਾ ਖਰਚਾ ਪੈ ਚੁੱਕਿਆ। ਬਾਕੀ ਸਾਡੇ ਜਿਹੜੇ ਬੱਚਿਆਂ ਨੇ ਅੱਜ ਅਸੀਂ ਦਾਖਲੇ ਭਰਨੇ ਸ਼ੁਰੂ ਕਰਨੇ ਸੀਗੇ, ਉਹਨਾਂ ਕੋਲੇ ਪੈਸੇ ਹੈ ਨਹੀਂਗੇ। ਅਸੀਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ, ਜਿਹੜੇ ਤੁਸੀਂ ਐਲਾਨ ਕੀਤਾ ਵੀ ਪੰਦਰਾਂ ਹਜ਼ਾਰ ਰੁਪਈਆ ਦੇਣਾ, ਇਹ ਨਗਦ ਨਾਲ ਦੀ ਨਾਲ ਦਿੱਤਾ ਜਾਵੇ। ਤੇ ਜਿਹੜੀ ਸਾਡੀ ਸੈਂਟਰ ਸਰਕਾਰ ਆ, ਪ੍ਰਧਾਨ ਮੰਤਰੀ ਸਾਡੇ ਮੋਦੀ ਜੀ, ਉਹ ਪੰਜਾਬ ਸਰਕਾਰ ਦੀ ਬਾਂਹ ਫੜੇ, ਜਿਹੜੀ ਪੰਜਾਬ ਸਰਕਾਰ ਹੈ ਕਿਸਾਨਾਂ ਦੀ ਬਾਂਹ ਫੜੇ, ਕਿਉਂਕਿ ਸਾਡਾ ਕਿਸਾਨ ਆ ਜਿਹੜਾ ਪਹਿਲਾਂ ਤੋਂ ਚੱਲਿਆ, ਅੱਜ ਗੜੇਮਾਰੀ ਹੋਈ ਹੈ, ਕੁਦਰਤ ਦੀ ਕਰੋਪੀ ਹੋਈ ਹੈ, ਪਹਿਲਾਂ ਸਰਕਾਰਾਂ ਦੀ ਕਰੋਪੀ ਹੈ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਇਹਨਾਂ ਨੇ ਰੇਟ ਨਹੀਂ ਦਿੱਤਾ, ਕਿਸਾਨ ਵਿਚਾਰਾ ਥੱਲੇ ਵੱਲ ਥੱਲੇ ਵੱਲ ਜਾ ਰਿਹਾ। ਇਸ ਵਾਸਤੇ ਅਸੀਂ ਇਹੀ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਡੇ ਕਿਸਾਨਾਂ ਦੀ ਬਾਂਹ ਫੜੇ, ਤਾਂ ਕਿ ਜਿਹੜਾ ਕਿਸਾਨ ਹੈ, ਕਈ ਅਸੀਂ ਦੇਖਿਆ ਇੱਥੇ ਖੁਦ ਕਈ ਗੱਡੀ ਦੀ ਲੈਣਾ ਕਰਨੀ ਚੱਲ ਪਏ, ਕਿਸੇ ਨੇ ਸਲਫਾਸ ਚੱਕ ਲਈ, ਕਿਸੇ ਨੇ ਕੁੜੀ ਦਾ ਵਿਆਹ ਕਰਨਾ, ਕਿਸੇ ਨੇ ਕੁੜੀ ਬਾਹਰ ਤੋਰਨੀ ਹੈ, ਕਿਸੇ ਨੇ ਲੜਕੇ ਦਾ ਵਿਆਹ ਕਰਨਾ। ਹਰੇਕ ਥਾਂ ਕਿਸਾਨ ਵਿਚਾਰਾ ਬਹੁਤ ਦੁਖੀ ਆ, ਉਹਨੂੰ ਕਿਸੇ ਪਾਸੇ ਦਿਸ ਨਹੀਂ ਰਿਹਾ। ਜਿਹੜੇ ਬਾਕੀ ਸਾਡੇ ਆੜ੍ਹਤੀ ਤੇ ਮਜ਼ਦੂਰ ਹੋ ਗਏ, ਉਹਨਾਂ ਦੇ ਖਤਮਾ, ਕਿਉਂਕਿ ਆੜ੍ਹਤੀਆਂ ਦੀ ਨਿਰਭਰ ਕਿਸਾਨਾਂ ਤੇ ਸੀਗੀ, ਜਿਹੜੇ ਮਜ਼ਦੂਰ ਸੀ ਸਾਡੇ ਉਹਨਾਂ ਦੀ ਨਿਰਭਰ ਕਿਸਾਨਾਂ ਤੇ ਸੀਗੀ, ਉਹ ਸਾਰੇ ਪਾਸੇ ਉਹਨਾਂ ਦੀ ਆਸਾਂ ਖਤਮ ਹੋ ਚੁੱਕੀਆਂ। ਉਹ ਹੱਥ ਤੇ ਹੱਥ ਧਰ ਕੇ ਬੈਠੇ ਵੀ ਆਪਾਂ ਨੂੰ ਪੈਸੇ ਆਉਣਗੇ ਕਿੱਥੋਂ, ਜ਼ਿਮੀਂਦਾਰ ਤੋਂ ਆਉਣੇ, ਜ਼ਿਮੀਂਦਾਰ ਦੀ ਫਸਲ ਸਾਰੀ ਮਰ ਚੁੱਕੀ ਹੈ।
ਜੀ। ਨਛੱਤਰ ਸਿੰਘ ਜੀ ਦਾ ਕਹਿਣਾ ਹੈ ਕਿ ਜਿਹੜੀ ਪੰਜਾਬ ਸਰਕਾਰ ਆ ਜਲਦ ਤੋਂ ਜਲਦ ਕਿਸਾਨਾਂ ਨੂੰ ਦੇਵੇ ਮੁਆਵਜ਼ਾ।
ਜਿਹੜੇ ਪੈਸੇ ਦੇਣੇ ਜਲਦ ਤੋਂ ਜਲਦ ਪਾਏ ਜਾਣ, ਕਿਉਂਕਿ ਕਿਸਾਨਾਂ ਨੇ ਬੱਚਿਆਂ ਦੀਆਂ ਫੀਸਾਂ ਭਰਨੀਆਂ, ਐਡਮਿਸ਼ਨਾਂ ਕਰਨੀਆਂ, ਅਪ੍ਰੈਲ ਮਹੀਨੇ ਦੇ ਵਿੱਚ ਜਾਣੀ ਕਿ ਕਲਾਸਾਂ ਸ਼ੁਰੂ ਹੋ ਜਾਂਦੀਆਂ ਤੇ ਇਹਨਾਂ ਨੇ ਵਾਹੀ ਵੀ ਕਰਨੀ ਹੈ ਜ਼ਿਮੀਂਦਾਰਾਂ ਨੇ, ਜਿਹੜਾ ਕੋਈ ਡੀਜ਼ਲ ਲੈਣਾ ਜਾਂ ਕੋਈ ਹੋਰ ਬੀਜ ਲੈਣੇ ਆ, ਤੇ ਉਹ ਜਾਣੀ ਕਿ ਜਲਦ ਤੋਂ ਜਲਦ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਕਿਸਾਨਾਂ ਨੂੰ, ਪੰਜਾਬ ਸਰਕਾਰ ਲਾਰੇ ਦੇ ਵਿੱਚ ਨਾ ਰੱਖੇ। ਹਾਂਜੀ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਜੀ?
ਅਸੀਂ ਤਾਂ ਜੀ ਇਹੀ ਵੇਖਦੇ ਹਾਂ ਵੀ ਦਵਾ ਦਾ ਕਿਹੜਾ ਵੀ ਜਲਦੀ ਤੋਂ ਜਲਦੀ ਸਾਡੇ ਮੁਆਵਜ਼ੇ ਕਿਹੜੇ ਦਿੱਤੇ ਜਾਣ। ਸਾਡੇ ਬੱਚਿਆਂ ਦੀ ਗਾਂਹ ਪੜ੍ਹਾਈ ਵੀ ਸ਼ੁਰੂ ਹੋਣ ਵਾਲੀ ਹੈ, ਅਸੀਂ ਉਹਦੇ ਵੀ ਦਾਖਲੇ ਭਰਨੇ ਆ। ਤੇ ਆਹ ਪਿਛਲੇ ਤਾਂ ਹੁਣ ਪੇਪਰ ਹੋ ਚੁੱਕੇ ਆ, ਸਾਰਿਆਂ ਨੂੰ ਪਤਾ ਜੀ। ਹੁਣ ਗਾਂਹ ਵਾਲੀਆਂ ਕਿਤਾਬਾਂ ਲੈਣੀਆਂ, ਉਹਦੇ ਵਾਸਤੇ ਵੀ ਨਹੀਂ ਪੈਸੇ ਰਹੇ ਜੀ। ਨਾ ਤਾਂ ਘਰੇ ਦਾਣੇ, ਨਾ ਖੇਤ ਦਾਣੇ ਸਾਡੇ ਤਾਂ ਜੀ। ਅਸੀਂ ਤਾਂ ਜੀ ਹੁਣ ਬਸ ਸਰਕਾਰ ਦੇ ਸਹਾਰੇ ਹੀ ਆ ਜੀ, ਸਰਕਾਰ ਸਾਨੂੰ ਦੇਊਗੀ। ਗਾਂਹ ਵਾਲੀਆਂ ਫਸਲਾਂ ਦੇ ਵੀ ਕਿਹੜੀ ਅਸੀਂ ਫਸਲ ਬੀਜਣੀ ਆ, ਉਹਦਾ ਕੋਈ ਐਮ ਸਾਨੂੰ ਕੋਈ ਸਬਸਿਡੀ ਤੇ ਬੀਜ ਮਿਲ ਜੇ ਜੀ।
ਨਹੀਂ, ਕਿਹੜੇ ਬੀਜਾਂ ਦੀ ਤੁਸੀਂ ਮੰਗ ਕਰਦੇ ਹੋ? ਹੁਣ ਜਿਹੜੀ ਅੱਗੇ ਫਸਲ ਆ ਰਹੀ ਹੈ ਤੁਸੀਂ ਬੀਜਣੀ ਹੈ, ਤੇ ਉਹ ਫਸਲ ਬਾਰੇ ਵੀ ਦੱਸੋ ਸਾਨੂੰ ਵੀ ਕਿਹੜੀ ਫਸਲ ਬੀਜਣੀ ਤੁਸੀਂ।
ਹੁਣ ਅਸੀਂ ਮੂੰਗੀ ਬੀਜਾਂਗੇ ਜੀ, ਹੋਰ ਕੀ ਬੀਜਾਂਗੇ? ਮੂੰਗੀ ਬੀਜ ਲਾਂਗੇ, ਕੋਈ ਮੱਕੀ ਬੀਜ ਲਾਂਗੇ ਜੀ। ਉਹਦੇ ਤੇ ਸਾਨੂੰ ਸਬਸਿਡੀ ਮਿਲ ਜੇ ਜੀ, ਅੱਧ ਰੇਟ ਤੇ ਸਾਨੂੰ ਬੀਜ ਮਿਲ ਜਾਣ, ਅਸੀਂ ਸੌਖੇ ਹੋ ਜਾਂਗੇ ਇਹਦੇ ਨਾਲ ਜੀ। ਸਾਡੇ ਚਾਰ ਰੁਪਏ ਘੱਟ ਲੱਗਣਗੇ, ਇੰਨੇ ਨਾਲ ਸਾਡਾ ਛੇ ਮਹੀਨੇ ਗੁਜ਼ਾਰਾ ਹੋ ਜੂ ਜੀ। ਹੋਰ ਤਾਂ ਸਾਡੇ ਪੱਲੇ ਕੁਛ ਨਹੀਂ ਗਾ ਹੁਣ ਜੀ, ਨਾ ਸਾਡੇ ਤੂੜੀ ਹੈ ਨਾ ਦਾਣੇ ਆ ਸਾਡੇ ਕੋਲ ਤਾਂ ਜੀ।
ਸਾਡੇ ਕਿਸਾਨ ਦਾ ਕਹਿਣਾ ਹੈ ਕਿ ਜਿਹੜੀ ਸਰਕਾਰ ਨੇ ਸਾਨੂੰ ਜਾਣੀ ਕਿ ਹੁਣ ਅੱਗੇ ਫਸਲ ਬੀਜਣੀ ਹੈ, ਜਾਂ ਮੂੰਗੀ ਬੀਜਣੀ ਹੈ, ਮੱਕੀ ਬੀਜਣੀ ਹੈ, ਤੇ ਸਰਕਾਰ ਸਾਨੂੰ ਸਬਸਿਡੀ ਤੇ ਜਾਣੀ ਕਿ ਬੀਜਾਂ ਦੇਣ ਤੇ ਜਿਹਦੇ ਨਾਲ ਜਾਣੀ ਕਿ ਕਿਸਾਨ ਦੀ ਮਦਦ ਹੋ ਸਕੇ। ਤੇ ਇਹਦੇ ਨਾਲ ਹੋਰ ਵੀ ਸਾਡੇ ਨਾਲ ਕਿਸਾਨ ਆਗੂ ਨੇ, ਸਾਰੀ ਜਾਣਕਾਰੀ ਲਵਾਂਗੇ, ਪੁੱਛਾਂਗੇ ਆਪਾਂ। ਬਾਈ ਜੀ ਇੱਧਰ ਵੀ ਖੜੇ ਨੇ, ਇਹਨਾਂ ਤੋਂ ਪੁੱਛਾਂਗੇ। ਤੇ ਇਹ ਵੀ ਬਾਈ ਜੀ ਕਿਸਾਨ ਨੇ। ਬਾਈ ਜੀ, ਐਵੇਂ ਹੁਣ ਆਪਣੇ ਗੜੇਮਾਰੀ ਹੋਈ ਹੈ, ਕਿੰਨਾ ਨੁਕਸਾਨ ਹੋਇਆ ਕਿਸਾਨਾਂ ਦਾ? ਤੇ ਕਿਸਾਨਾਂ ਦਾ ਕਹਿਣਾ ਕਿ ਜਿਹੜੀ ਸਾਨੂੰ ਫਸਲ ਹੈ ਹੁਣ ਮੂੰਗੀ ਬੀਜਣੀ ਹੈ, ਮੱਕੀ ਬੀਜਣੀ ਹੈ, ਤੇ ਉਹ ਤੇ ਪੰਜਾਬ ਸਰਕਾਰ ਸਾਨੂੰ ਸਬਸਿਡੀ ਦੇਵੇ। ਤੇ ਤੁਸੀਂ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂਜੀ, ਸਭ ਸਾਡਾ ਸਾਰਾ ਸੌ ਪਰਸੈਂਟ ਨੁਕਸਾਨ ਹੋ ਗਿਆ ਜੀ।
ਜੀ।
ਹਾਂਜੀ,
ਨੁਕਸਾਨ ਤਾਂ ਆਪਾਂ ਨੂੰ ਸਾਰਿਆਂ ਨੂੰ ਦਿਸ ਗਿਆ, ਪੰਜਾਬ ਸਰਕਾਰ ਨੂੰ ਵੀ ਪਤਾ, ਜਿਹੜੇ ਉਹਨਾਂ ਦੇ ਅਫਸਰ ਲਾਏ ਆ ਉਹਨਾਂ ਨੂੰ ਵੀ ਪਤਾ, ਜਾਣੀ ਕਿ ਫੀਲਡ ਦੇ ਵਿੱਚ ਆ ਗਏ ਨੇ, ਨੁਕਸਾਨ ਹੋ ਗਿਆ। ਮੈਂ ਫਸਲ ਬਾਰੇ ਕਰ ਰਿਹਾ, ਜਿਹੜੀ ਮੂੰਗੀ ਦੀ ਸਬਸਿਡੀ ਬਾਰੇ ਗੱਲ ਕਰ ਰਿਹਾ।
ਹਾਂਜੀ, ਅੱਧ ਰੇਟ ਤੇ ਦਿੱਤਾ ਜਾਵੇ ਬੀਜ ਹਾਂਜੀ
ਜੀ। ਜੀ। ਨਛੱਤਰ ਸਿੰਘ ਜੀ, ਸਾਨੂੰ ਇੱਕ ਇਹ ਵੀ ਜਾਣਕਾਰੀ ਦਿਓ ਵੀ ਜਿਹੜੇ ਹੁਣ ਸਾਡੇ ਕਿਸਾਨਾਂ ਦੇ ਸ਼ੈੱਡ ਢਹਿ ਗਏ ਨੇ, ਜਿਹੜੇ ਡੇਅਰੀ ਫਾਰਮ ਬਣੇ ਸੀ ਜਾਂ ਹੋਰ ਕੁਝ ਬਣਿਆ ਸੀ, ਤੇ ਜੇ ਸਰਕਾਰ ਕਹਿ ਰਹੀ ਹੈ ਵੀ ਸਾਨੂੰ ਇੱਧਰ ਦਸ ਦਿਨ ਲੱਗ ਜਾਣਗੇ, ਪੰਦਰਾਂ ਦਿਨ ਮੁਆਵਜ਼ਾ ਦੇਣ ਚ, ਪਟਵਾਰੀ ਆ ਰਹੇ ਆ, ਗਰਦੌਰੀਆਂ ਹੋ ਰਹੀਆਂ, ਤੇ ਅਜੇ ਘਰਾਂ ਤੇ ਕਿੰਨਾ ਟਾਈਮ ਟਾਈਮ ਲੱਗੂਗਾ ਜਿਹੜਾ ਉਹਦਾ?
ਜਿਹੜਾ ਤੁਸੀਂ ਸਵਾਲ ਕੀਤਾ ਬਹੁਤ ਵਧੀਆ ਕੀਤਾ। ਸਾਡੇ ਕਿਸਾਨ ਆ ਜਿਹੜੇ, ਸਾਡੀ ਫਸਲ ਤਾਂ ਮਰ ਚੁੱਕੀ ਸੀਗੀ, ਠੀਕ ਹੈ ਨਾ, ਕਿਸੇ ਆਉਣ ਦਿੰਨੀ। ਜਿਹੜੇ ਕਿਸਾਨ ਦਾ ਵਿਚਾਰੇ ਦਾ ਘਰ ਢਹਿ ਗਿਆ ਉਹਦਾ ਕਈਆਂ ਦੀਆਂ ਰਸੋਈਆਂ ਸੀਗੀਆਂ, ਕਈਆਂ ਦੇ ਸ਼ੈੱਡ ਸੀਗੇ ਚੱਕ ਤੇ, ਕਈ ਪਸ਼ੂਆਂ ਦਾ ਨੁਕਸਾਨ ਵੀ ਹੋ ਗਿਆ।
ਜੀ,
ਇਸ ਵਾਸਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਤੁਹਾਨੂੰ ਅਸੀਂ ਜਿਹੜੇ ਲੈਟਰ ਲਿਖ ਕੇ ਤਹਿਸੀਲਦਾਰਾਂ ਨੂੰ ਦੇ ਦਾਂਗੇ, ਸਾਡੇ ਘਰ ਵੇਖ ਕੇ ਜਿਹੜੇ ਕਿਸਾਨਾਂ ਨੂੰ ਜਾਂ ਕਿਸੇ ਗਰੀਬ ਦਾ ਕਿਸੇ ਦਾ ਵੀ ਘਰ ਢਹਿਆ ਵਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਬਾਕੀ ਇੱਕ ਤੁਸੀਂ ਤੁਹਾਨੂੰ ਮੈਂ ਗੱਲ ਹੋਰ ਦੱਸ ਰਿਹਾ, ਜਿਹੜੇ ਸਾਡੇ ਤੁਸੀਂ ਕਣਕਾਂ ਤਾਂ ਦੇਖ ਹੀ ਚੁੱਕੇ ਗੜੇ ਨੇ, ਗੜਿਆਂ ਨੇ ਐਡੀ ਭੈੜੀ ਹਾਲਤ ਕੀਤੀ ਹੈ, ਸਾਡੇ ਜਿਹੜੇ ਅ, ਦਰਖਤ ਸੀ ਨਾ, ਦਰਖਤ ਦੇਖੋ, ਦਰਖਤ ਵੀ ਅ, ਵਿੱਚ ਅਮ, ਅ, ਟੋਏ ਬਣੇ ਪਏ ਆ।
ਜੀ, ਮੈਂ ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਆ ਜਿਹੜੇ ਛਪੈਦੇ ਆ, ਇਹ ਛਪੈਦੇ ਦਿਖਾ ਦਿੱਤੇ ਜਾਣ। ਆ ਛਪੈਦੇ ਵੇਖੋ, ਜਿਹੜੇ ਆ ਛਪੈਦੇ ਆ, ਛਪੈਦਿਆਂ ਦੇ ਵੇਖੋ ਕਿੰਨੇ ਦਾਗ ਆ ਧੁਰ ਤੱਕ। ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਥੱਲੇ ਤੋਂ ਲੈ ਕੇ ਇੰਨੀ ਜਾਣੀ ਕਿ ਜ਼ੋਰ ਨਾਲ ਗੜੇ ਪਏ ਆ, ਇਹ ਛਪੈਦਿਆਂ ਦੇ ਉੱਪਰ ਦਾਗ ਹੀ ਦਾਗ ਹੈ। ਇੱਧਰ ਵੇਖੋ ਸਾਰੇ ਛਪੈਦਿਆਂ ਦੇ ਉੱਪਰ, ਇੱਧਰ ਕੈਮਰਾਮੈਨ ਨੂੰ ਮੈਂ ਕਹਿਣਾ ਇੱਧਰ ਦਿਖਾ ਦੇ, ਜਾਣੀ ਕਿ ਸਾਰੇ ਛਪੈਦਿਆਂ ਦੇ ਉੱਪਰ ਤੱਕ ਮਾੜੀ ਝਾਤੀ ਮਾਰ ਵੀ ਧੁਰ ਤੋਂ ਲੈ ਕੇ ਛਪੈਦਾ ਇੰਨੀ ਤੇਜ਼ੀ ਨਾਲ ਆਇਆ, ਗੜੇ ਆਏ ਆ, ਤੇ ਫਸਲ ਤਾਂ ਉੱਥੇ ਕਿੱਥੋਂ ਬਚੂਗੀ? ਵੇਖੋ ਇੰਨੇ ਨੇ ਦਰਖਤਾਂ ਦੇ ਉੱਤੇ ਵੀ ਦਾਗ ਪੈ ਗਏ ਨੇ। ਨਛੱਤਰ ਸਿੰਘ ਜੀ, ਇਹ ਕਿਹੜਾ ਏਰੀਆ ਦੱਸਿਆ ਜਾ ਰਿਹਾ ਇਹ?
ਇਹ ਸਾਡਾ ਦਵੜੀ ਖੰਨਾ ਰੋਡ ਵੱਜਦਾ ਹੈ।
ਅੱਛਾ, ਇਹ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਰਕਬਾ ਇਹ ਜਿਹੜੇ ਜਿਹੜੇ ਨੁਕਸਾਨ ਹੈਗਾ ਤੁਹਾਡੇ ਹਿਸਾਬ ਨਾਲ?
ਹਾਂ, ਜਿਹੜਾ ਵੱਜਦਾ ਹੈ। ਨਹੀਂ, ਸਾਡਾ ਜੈਤੋ ਨਹੀਂ, ਸਾਡਾ ਜੈਤੋ ਜਿੰਨਾ ਬਲਾਕ ਪਿਆ ਨਾ, ਜਿਹੜਾ ਮੰਨ ਲਾ ਜਿਹੜੇ ਪਿੰਡ ਪਿੰਡ ਆਸੇ ਪਾਸੇ, ਜਿਹੜਾ ਆਹ ਏਰੀਆ ਦਾ ਫੁੱਲ ਹੀ ਨੁਕਸਾਨਿਆ ਗਿਆ ਸਾਰਾ ਵਾ। ਆਸੇ ਪਾਸੇ ਜਿਹੜੇ ਕਈ ਆਪਾਂ ਕਹਿੰਦੇ ਨੁਕਸਾਨ, ਕਈ ਕਹਿੰਦੇ ਵੀ ਵੱਲੀਆਂ ਖੜੀਆਂ ਕਣਕ ਦੀਆਂ, ਜਾਂ ਕੋਈ ਖੇਤੀਬਾੜੀ ਮਹਿਕਮਾ ਆਉਂਦਾ ਜਾਂ ਕੋਈ ਅਫਸਰਸ਼ਾਹੀ ਆਉਂਦਾ, ਕਿਉਂਕਿ ਉਹਨਾਂ ਨੂੰ ਕਈ ਵਾਰ ਨਹੀਂ ਪਤਾ ਹੁੰਦਾ, ਉਹ ਵੱਲੀਆਂ ਵੇਖ ਕੇ ਕਹਿੰਦੇ ਵੀ ਕਣਕ ਖੜੀ ਹੈ। ਪਰ ਜਿਹੜਾ ਤੁਸੀਂ ਥੱਲੇ ਹਾਲਾਤ ਦੇਖਣੇ ਹੋਣ ਨਾ, ਪਾਣੀ ਉਹ ਚ ਵੀ ਗੋਡੇ ਗੋਡੇ ਪਾਣੀ ਖੜਾ ਸੀਗਾ, ਸਾਡੀਆਂ ਕਣਕਾਂ ਉੱਤੋਂ ਸੁੱਕਣੀਆਂ ਸ਼ੁਰੂ ਹੋ ਗਈਆਂ। ਵੀ ਹਾਲਾਤ ਸਾਰੇ, ਜਿਹੜੀ ਕਣਕਾਂ ਸਾਰੀ ਸਾਰੀ ਮਰ ਚੁੱਕੀ ਹੈ, ਕਈ ਗੜਿਆਂ ਨੇ ਭੰਨਤੀ, ਜਿਹੜੀ ਰਹਿੰਦੀ ਸੀ ਉਹ ਪਾਣੀ ਨੇ ਮਾਰਤੀ ਹੈ।
ਨਛੱਤਰ ਸਿੰਘ, ਐਂ ਦੱਸੋ ਵੀ ਜੇ ਇਹਦੀ ਕੋਈ ਤੂੜੀ ਬਣਨ ਦੀ ਸੰਭਾਵਨਾ ਹੈ ਵੀ ਜਿਹੜੇ ਟਾਂਗਰ ਹੁਣ ਬਚ ਗਿਆ, ਕੋਈ ਤੂੜੀ ਬਣ ਸਕਦੀ ਇਹਦੇ ਵਿੱਚੋਂ ਮਾੜੀ ਮੋਟੀ?
ਨਹੀਂ ਨਹੀਂ ਵੀਰ ਜੀ, ਤੁਸੀਂ ਜਿਹੜੇ ਗੱਲ ਕਹਿ ਰਹੇ ਨਾ, ਜਿਹੜੀ ਤੂੜੀ ਦੀ ਕਹਿ ਰਹੇ ਆ, ਪਹਿਲੀ ਗੱਲ ਤਾਂ ਤੂੜੀ ਬਣਨ ਦੀ ਆਸ ਹੈ ਨਹੀਂ ਗੀ।
ਜਾਣੀ ਕਿ ਪਾਣੀ ਬਹੁਤ ਜ਼ਿਆਦਾ ਖੜਾ ਵਿੱਚ,
ਪਾਣੀ ਬਹੁਤ ਜ਼ਿਆਦਾ, ਤੁਸੀਂ ਦੇਖੋ ਆ ਜਿੱਥੇ ਵੀ ਏਰੀਆ ਦੇਖੋ, ਸਾਰੇ ਕਣਕ ਦਾ ਮੁਸ਼ਕ ਮਾਰਨਾ ਸ਼ੁਰੂ ਹੋ ਚੁੱਕਿਆ।
ਮੁਸ਼ਕ ਮਾਰੀ ਜਾਂਦਾ ਸੀ ਕੱਲ੍ਹ ਵੇਖਿਆ।
ਜਿਹੜੇ ਇਹ ਨਾੜ ਆ ਉੱਤੇ ਤੁਹਾਨੂੰ ਮਾੜਾ ਮੋਟਾ ਨਾੜ ਦਿਖਦਾ, ਥੱਲੋਂ ਜਮਾਂ ਧਰਤੀ ਨਾਲ ਚਿਪਕ ਚੁੱਕਿਆ ਇਹ। ਇਹ ਚ ਬਹੁਤ ਔਖਾ, ਤੇਲ ਦੀ ਖਪਤ ਵੀ ਵੱਧ ਹੋਊਗੀ। ਜਿਹੜਾ ਤੂੜੀ ਵਾਲਾ ਮਸ਼ੀਨ ਵਾਲਾ ਤੂੜੀ ਬਣਾਊਗਾ, ਜੇ ਮੰਨ ਲਾ ਅੱਗੇ ਅੱਠ ਸੌ ਰੁਪਈਆ ਲੈਂਦਾ ਸੀਗਾ, ਉਹ ਹਜ਼ਾਰ ਰੁਪਈਆ ਲਊਗਾ। ਜ਼ਿਮੀਂਦਾਰ ਨੂੰ ਪਹਿਲਾਂ ਹੀ ਮਾਰ ਚੁੱਕੀ ਆ, ਉਧਰੋਂ ਉਹਦੀ ਮਾਰ ਪਊਗੀ, ਉਧਰੋਂ ਜਿਹੜੀ ਤੂੜੀ ਆ ਕਿ ਜਿਹੜੇ ਕਿੱਲੇ 'ਚ ਦੋ ਟਰਾਲੇ ਨਿਕਲਦੇ ਆ, ਕਿ ਅੱਧੀ ਟਰਾਲੀ ਵੀ ਤੂੜੀ ਨਿਕਲਦੀ ਦਿਖਦੀ ਨਹੀਂ।
ਕੀ ਇਹਦੇ ਨਾਲ ਜਿਵੇਂ ਹੁਣ ਪਾਣੀ ਖੜਾ, ਜੀਵ ਜੰਤੂ ਨਿੱਕੇ ਜਾਨਵਰ ਛੋਟੇ ਪੈਦਾ ਹੋ ਗਏ, ਕੀ ਇਹਦੇ ਨਾਲ ਬਿਮਾਰੀਆਂ ਲੱਗਣ ਦੀ ਸੰਭਾਵਨਾ ਹੈਗੀ ਹੈ ਕੋਈ?
ਜੇ ਇਹ ਹਾਲਾਤ ਰਿਹਾ, ਤੁਸੀਂ ਤੁਸੀਂ ਸੜਕਾਂ ਤੋਂ ਜਿਹੜੇ ਨੇੜੇ ਸਾਡੇ ਆ ਘਰ ਦੇਖਿਆ ਤਾਂ ਘਰ ਵੇਖ ਰਹੇ ਆ, ਪੂਰਾ ਮੁਸ਼ਕ ਮਾਰਦਾ ਇਹ ਚੋਂ, ਬਿਮਾਰੀਆਂ ਤਾਂ ਆਟੋਮੈਟਿਕ ਲੱਗ
ਛੋਟੇ ਛੋਟੇ ਜੀਵ ਜਾਣੀ ਕਿ ਪੈਦਾ ਹੋ ਸਕਦੇ ਆ ਜਾਣੀ ਕਿ ਬਿਮਾਰੀਆਂ ਦੇ। ਹਾਂਜੀ, ਹੋ ਗਏ।
ਹੋ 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 ਨਹੀਂ ਚੱਕਦਾ, ਹੋ ਚੁੱਕੇ ਆ, ਹੋ ਚੁੱਕੇ ਆ ਇਹ।
ਅੱਛਾ
ਹਾਂ, ਹੋ ਚੁੱਕਿਆ ਕਿ ਜੀਵ ਆਪਣੇ ਕਿਹੜੇ ਘਰ ਆ ਨਾ, ਸਾਡੇ ਖੇਤਾਂ 'ਚ ਆ ਘਰ ਜੀ, ਸਾਰਿਆਂ ਦੇ ਘਰਾਂ 'ਚ ਭਮੱਕੜ ਵਗੈਰਾ ਕੋਈ ਹੋਰ ਨਿੱਕੇ ਨਿੱਕੇ ਜੀ ਆਉਣ ਵੀ ਲੱਗ ਗਏ ਆ।
ਅੱਛਾ,
ਹਾਂ, ਇੰਨਾ ਗੰਦਾ ਦਾ ਪਾਣੀ ਹੋ ਗਿਆ ਜੀ, ਕਾਲਾ ਪਾਣੀ ਹੋ ਗਿਆ ਇਹਦੇ ਵਿੱਚ, ਕਣਕ ਦੇ ਵਿੱਚ ਕਿਹੜਾ ਹੈਗਾ ਥੱਲੇ ਨਾੜ, ਉਹ ਤਾਂ ਗਲ ਚੁੱਕਿਆ, ਗਲ ਕੇ ਉਹਦੇ 'ਚ ਗੰਦਾ ਪਾਣੀ ਬਣ ਗਿਆ, ਗੰਦੇ ਪਾਣੀ ਨੇ ਗਾਂਹ ਜੀਵ ਪੈਦਾ ਕਰਤੇ, ਮੱਛਰ ਮੱਖੀ ਫੁੱਲ ਹੋ ਗਈ ਹੁਣੇ।
ਇੱਕ ਬੇਨਤੀ ਮੈਂ ਹੋਰ ਕਰਨੀ ਚਾਹੁੰਦਾ, ਅਸੀਂ ਜੈਤੋ ਹਲਕੇ ਦੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਕੀਤੀ ਸੀਗੀ, ਜਿਹੜੀ ਅੱਜ ਆਪਣੇ ਤੇ ਆਫਤ ਆਈ ਹੈ, ਜਿਹੜਾ ਆਪਣੇ ਕੁਦਰਤ ਦਾ ਕਹਿਰ ਢਿਆ, ਜਿਹੜੀ ਆਪਣੇ ਘਰੇ ਅੱਜ ਕਣਕ ਨਹੀਂ ਬਚੀ, ਨਾ ਖੇਤ ਬਚੀ ਨਾ ਘਰੇ ਬਚੀ ਹੈ, ਆਪਾਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰ ਕੇ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਤੋਂ ਆਪਾਂ ਨੂੰ ਕਿਸਾਨਾਂ ਨੂੰ ਛੇਤੀ ਤੋਂ ਛੇਤੀ ਮੁਆਵਜ਼ਾ ਆਪਾਂ ਇਕੱਠੇ ਹੋ ਕੇ ਦਵਾ ਸਕੀਏ। ਇਹੀ ਸਾਰੇ ਜਥੇਬੰਦੀਆਂ ਨੂੰ ਮੇਰੀ ਅਪੀਲ ਹੈ।
ਸਾਡੇ ਨਛੱਤਰ ਸਿੰਘ ਜੀ ਦਾ ਇਹ ਕਹਿਣਾ ਹੈ ਕਿ ਸਾਡੀਆਂ ਸਾਰੀਆਂ ਜਥੇਬੰਦੀਆਂ ਸਾਰੀਆਂ ਇੱਕ ਮੁੱਠ ਹੋਣ, ਇੱਕ ਮੁੱਠ ਹੋ ਕੇ ਜੇ ਕਿ ਸਰਕਾਰ ਤੇ ਪਾਇਆ ਜਾਵੇ ਦਬਾਅ ਤੇ ਕਿਸਾਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਵਾਇਆ ਜਾਵੇ ਤੇ ਜਲਦ ਤੋਂ ਜਲਦ ਦਵਾਇਆ ਜਾਵੇ।